ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕਿਤੇ ਨਾ ਕਿਤੇ ਸੁਧਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਫਿਲਹਾਲ ਹਾਲੇ ਤੱਕ ਡਾਕਟਰਾਂ ਵੱਲੋਂ ਜਿਹੜਾ ਬੁਲੇਟਿਨ ਜਾਰੀ ਕੀਤਾ ਗਿਆ ਫੋਰਟਜ਼ ਹਸਪਤਾਲ ਵੱਲੋਂ ਉਹਨਾਂ ਨੇ ਕਿਹਾ ਹੈ ਕਿ ਹਾਲੇ ਤੱਕ ਉਹਨਾਂ ਦੀ ਹਾਲਤ ਹੈ ਜਿਹੜੀ ਕ੍ਰਿਟੀਕਲ ਬਣੀ ਹੋਈ ਆ ਪਰ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਆਇਆ ਹੋਇਆ ਬੀਪੀ ਜਿਹੜਾ ਰਾਜਵੀਰ ਜਵੰਦਾ ਦਾ ਸੀ ਕੱਲ ਬੀਪੀ ਕੰਟਰੋਲ ਦੇ ਵਿੱਚ ਨਹੀਂ ਸੀ ਪਰ ਅੱਜ ਬੀਪੀ ਹੈ ਜਿਹੜਾ ਉਹ ਕੰਟਰੋਲ ਦੇ ਵਿੱਚ ਐ ਨਬਜ਼ ਐ ਜਿਹੜੀ ਪਲਸ ਆ ਉਹਨਾਂ ਦੀ ਉਹ ਵੀ ਸਹੀ ਚੱਲ ਰਹੀ ਐ ਕਈ ਆਰਗਨਸ ਕੰਮ ਨਹੀਂ ਸੀ ਕਰ ਰਹੇ ਪਰ ਹੁਣ ਕਿਤੇ ਨਾ ਕਿਤੇ ਜਿਹੜੀਆਂ 4 ਲਾਈਫ ਸਪੋਰਟਿੰਗਸ ਲੱਗੀਆਂ ਹੋਈਆਂ ਸੀ ਉਹਨਾਂ ਦੇ ਵਿੱਚੋਂ ਤਿੰਨ ਤਾਂ ਹਟਾ ਦਿੱਤੀਆਂ ਗਈਆਂ ਨੇ ਡਾਕਟਰਾਂ ਵੱਲੋਂ ਸੀਐਮ ਭਗਵੰਤ ਸਿੰਘ ਮਾਨ ਹੋਣਾ ਨੇ ਇੱਥੇ ਆ ਕੇ ਜਦੋਂ ਡਾਕਟਰਾਂ ਨੂੰ ਮਿਲੇ ਉਹਨਾਂ ਨੇ ਇਹ ਗੱਲ ਕਹੀ ਸੀ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਦੀ ਜਿਹੜੀ ਸਿਹਤ ਆ ਉਹ ਕਿਤੇ ਨਾ ਕਿਤੇ ਸੁਧਰਨ ਦੇ ਵੱਲ ਜਾ ਰਹੀ ਆ ਜਾਂ ਇਹ ਕਹਿ ਲਈਏ ਕਿ સુધાર ਹੋ ਰਿਹਾ ਤੁਹਾਡੀਆਂ ਦੁਆਵਾਂ ਦਾ ਸਦਕਾ ਪ੍ਰਮਾਤਮਾ ਦੀ ਮਿਹਰ ਦਾ ਸਦਕਾ ਰਾਜਵੀਰ ਜਵੰਦਾ ਦੀ ਹਾਲਤ ਹੈ ਜਿਹੜੀ ਉਹ ਕਿਤੇ ਨਾ ਕਿਤੇ ਸੁਧਾਰ ਵੱਲ ਜਾ ਰਹੀ ਆ ਫੋਰਟਿਸ ਹਸਪਤਾਲ ਦੇ ਵਿੱਚ ਅਸੀਂ ਖੜੇ ਆ ਇਥੋਂ ਤੁਹਾਨੂੰ ਮੌਕੇ ਦੀ ਜਿਹੜੀ ਖਬਰ ਆ ਰਾਜਵੀਰ ਜਵੰਦਾ ਦੀ ਸਿਹਤ ਦੇ ਨਾਲ ਜੁੜੀ ਹੋਈ ਉਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ساری ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਵੀ ਪੰਜਾਬੀ ਵਸਦੇ ਨੇ ਜਿੱਥੇ-ਜਿੱਥੇ ਵੀ ਲੋਕ ਵਸਦੇ ਨੇ ਪੰਜਾਬੀ ਕਿਉਂਕਿ ਰਾਜਵੀਰ ਜਵੰਦਾ ਦਾ ਸੁਭਾਈ ਕੁਝ ਇਹੋ ਜਿਹਾ ਸੀ ਨਾਨ ਕੰਟਰੋਵਰਸ਼ੀਅਲ ਸੀ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਸੀ ਆਉਂਦੇ ਕੋਈ ਕੰਟਰੋਵਰਸੀ ਵਾਲਾ ਗਾਣਾ ਨਹੀਂ ਉਹਨਾਂ ਨੇ ਅੱਜ ਤੱਕ ਕੀਤਾ ਆਪਣੀ ਹਿੱਕ ਦੇ ਜੋਰ ਤੇ ਗਾਉਂਦੇ ਸੀ ਆਪਣੀ ਗਾਇਕੀ ਦੇ ਨਾਲ ਉਹਨਾਂ ਨੇ ਨਾਮਣਾ ਖੱਟਿਆ ਇਸੇ ਕਰਕੇ ਸਾਰਾ ਪੰਜਾਬ ਅੱਜ ਰਾਜਵੀਰ ਜਵੰਦਾ ਦੇ ਲਈ ਸੁੱਖ ਸ਼ਾਂਤ ਮੰਗ ਰਿਹਾ ਪ੍ਰਮਾਤਮਾ ਦੇ ਅੱਗੇ ਅਰਦਾਸਾਂ ਕਰ ਰਿਹਾ ਭਾਵੇਂ ਪੂਰੀ ਦੁਨੀਆ ਦੇ ਵਿੱਚੋਂ ਇੱਥੇ ਵੀ ਅਸੀਂ ਗੱਲ ਕਰ ਲਈਏ ਤਾਂ ਫੋਰਟਿਸ ਹਸਪਤਾਲ ਦੇ ਵਿੱਚ ਅਸੀਂ ਲਗਾਤਾਰ ਬਣੇ ਹੋਏ ਆ ਲਗਾਤਾਰ ਖਬਰਾਂ ਨੇ ਜਿਹੜੀਆਂ ਤੁਹਾਡੇ ਤੱਕ ਪਹੁੰਚਾ ਰਹੇ ਆ ਜਿਹੜਾ ਵੀ ਇੱਥੋਂ ਆਉਂਦਾ ਬਾਹਰ ਵੀ ਅਸੀਂ ਖੜੇ ਹੁੰਨੇ ਆ ਤਾਂ ਲੋਕ ਇਹੀ ਪੁੱਛਦੇ ਨੇ ਰਾਜਵੀਰ ਜਵੰਦਾ ਕਿਵੇਂ ਆ ਰਾਜਵੀਰ ਜਵੰਦਾ ਦੀ ਸਿਹਤ ਕਿਵੇਂ ਆ ਤਾਂ ਇੱਥੋਂ ਪਤਾ ਲੱਗਦਾ ਉਸ ਨੌਜਵਾਨ ਦਾ ਉਸ ਪੰਜਾਬੀ ਗਾਇਕ ਦਾ ਜਿਨੇ ਇਹੋ ਜਿਹੇ ਗਾਣੇ ਪੰਜਾਬੀ ਨੂੰ ਦਿੱਤੇ ਪੰਜਾਬੀਆਂ ਨੂੰ ਦਿੱਤੇ ਜਿਹੜੇ ਗਾਣੇ ਅਸੀਂ ਆਪਣੇ ਘਰਾਂ ਦੇ ਵਿੱਚ ਬਹਿ ਕੇ ਸੁਣਦੇ ਆ ਆਪਣੇ ਵਿਆਹਾਂ ਦੇ ਵਿੱਚ ਲਾਉਨੇ ਆ ਤਾਂ ਕਿਤੇ ਨਾ ਕਿਤੇ ਇਹੋ ਕਮਾਈ ਹੁੰਦੀ ਆ ਜਿਹੜੀ ਕਮਾਈ ਰਾਜੀਵ ਜਵੰਦਾ ਨੇ ਕੀਤੀ ਹੋਈ ਆ ਪਰ ਰਾਜੀਵ ਜਵੰਦਾ ਦੀ ਜਿਹੜੀ ਸਿਹਤ ਆ ਉਹ ਕਿਤੇ ਨਾ ਕਿਤੇ ਸਹੀ ਹੁੰਦੀ ਨਜ਼ਰ ਆ ਰਹੀ ਆ ਤੁਹਾਡੀਆਂ ਦੁਆਵਾਂ ਦੀ ਲੋੜ ਆ ਤੁਹਾਡੇ ਅਰਦਾਸਾਂ ਦੀ ਲੋੜ ਆ ਪ੍ਰਮਾਤਮਾ ਦੀ ਮਿਹਰ ਦੀ ਲੋੜ ਆ ਡਾਕਟਰ ਤਾਂ ਇਲਾਜ ਕਰ ਹੀ ਰਹੇ ਨੇ ਕਹਿੰਦੇ ਜਿੱਥੇ ਦਵਾਈ ਕੰਮ ਨਹੀਂ ਕਰਦੀ ਉਥੇ ਦੁਆ ਕੰਮ ਕਰਦੀ ਆ ਸ਼ਾਇਦ ਕਿਤੇ ਨਾ ਕਿਤੇ ਪੰਜਾਬੀਆਂ ਨੇ ਦੁਆਵਾਂ ਕੀਤੀਆਂ ਲੋਕਾਂ ਨੇ ਦੁਆਵਾਂ ਕੀਤੀਆਂ ਅਰਦਾਸਾਂ ਕੀਤੀਆਂ ਇਹੋ ਜਿਹੜੀ ਸੇਤ ਰਾਜੀਵ ਜਵੰਦਾ ਦੀ ਕੱਲ ਬਹੁਤ ਜ਼ਿਆਦਾ ਖਰਾਬ ਦੱਸ ਰਹੇ ਸੀ ਡਾਕਟਰ ਪਰ ਅੱਜ ਸੀਐਮ ਮੰਨ ਨੇ ਜਦੋਂ ਡਾਕਟਰਾਂ ਨਾਲ ਗੱਲ ਕੀਤੀ ਸੀਐਮ ਮੰਨ ਮਿਲਣਾ ਹੈ 40 ਹਸਪਤਾਲ ਦੇ ਵਿੱਚ ਤਾਂ ਡਾਕਟਰਾਂ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਕਈ ਆਰਗਨਸ ਨੇ ਜਿਹੜੇ ਉਹ ਕੱਲ ਕੰਮ ਨਹੀਂ ਸੀ ਕਰ ਰਹੇ ਪਰ ਹੁਣ ਸਰੀਰ ਕਿਤੇ ਨਾ ਕਿਤੇ ਲੜ ਰਿਹਾ ਸਰੀਰ ਕਿਤੇ ਨਾ ਕਿਤੇ ਸੰਘਰਸ਼ ਕਰ ਰਿਹਾ ਤਾਂ ਤੁਹਾਡੀਆਂ ਦੁਆਵਾਂ ਦੀ ਹੁਣ ਵੀ ਲੋੜ ਆ। ਅਸੀਂ ਇਹੋ ਕਵਾਂਗੇ ਜਿੱਥੇ ਵੀ ਤੁਸੀਂ ਇਹ ਖਬਰ ਦੇਖ ਰਹੇ ਹੋ, ਜਿੱਥੇ ਵੀ ਤੁਸੀਂ ਬੈਠੇ ਹੋ ਉਸ ਭਰਾ ਦੇ ਲਈ ਜਿਹੜੇ ਭਰਾ ਨੇ ਸਾਫ ਸੁਥਰੀ ਗਾਇਕੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਆਪਣੀ ਧਾਂਕ ਜਮਾਈ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮਣਾ ਖੱਟਿਆ ਪੰਜਾਬ ਦਾ ਪੰਜਾਬ ਦੀ ਬੋਲੀ ਹੈ ਜਿਹੜੀ ਉਹ ਵਕ ਵਕ ਥਾਵਾਂ ਤੇ ਲੈ ਕੇ ਗਿਆ ਨਾਨ ਕੰਟਰੋਵਰਸ਼ੀਅਲ ਰਿਹਾ ਇਸ ਸਮੇਂ ਦੇ ਵਿੱਚ ਜਿਸ ਸਮੇਂ ਦੇ ਵਿੱਚ ਅਸੀਂ ਕਹਿੰਦੇ ਹਾਂ ਗੱਲ-ਗੱਲ ਤੇ ਵਾਦ-ਵਿਵਾਦ ਹੁੰਦੇ ਨੇ ਇਸ ਸਮੇਂ ਦੇ ਵਿੱਚ ਵੀ ਰਾਜਵੀਰ ਜਵੰਦਾ ਨੌਨ ਕੰਟਰੋਵਰਸ਼ੀਅਲ ਰਹਾ ਤੇ ਆਪਣੀ ਗਾਇਕੀ ਦੇ ਨਾਲ ਆਪਣੀ ਹਿੱਕ ਦੇ ਜੋਰ ਤੇ ਉਸ ਨੌਜਵਾਨ ਨੇ ਪੂਰੀ ਦੁਨੀਆ ਦੇ ਵਿੱਚ ਨਾਮਣਾ ਖੱਟਿਆ ਪਰਿਵਾਰ ਦੇ ਵਿੱਚ ਵੀ ਦੋ ਬੱਚੇ ਨੇ ਪਿੱਛੇ ਮਾਤਾ ਜੀ ਨੇ ਤਾਂ ਰਾਜਵੀਰ ਜਵੰਦਾ ਦੀ ਪਤਨੀ ਨੇ ਉਹ ਵੀ ਕਿਤੇ ਨਾ ਕਿਤੇ ਹੰਸਾਲੀ ਸਾਹਿਬ ਜਾ ਕੇ ਆਏ ਸੀ ਬਾਬਾ ਹਨੂਮਾਨ ਸਿੰਘ ਜੀ ਦੇ ਸਿੰਘ ਸ਼ੀਦਾਂ ਜਾ ਕੇ ਆਏ ਸੀ ਜਾਂ ਅੰਪਸਾਬ ਜਾ ਕੇ ਆਏ ਸੀ ਕਿਉਂਕਿ ਜਦੋਂ ਅਸੀਂ ਦੁੱਖ ਦੇ ਵਿੱਚ ਹੁੰਨੇ ਆ ਤਾਂ ਸਾਨੂੰ ਪ੍ਰਮਾਤਮਾ ਯਾਦ ਆਉਂਦਾ ਅਸੀਂ ਪ੍ਰਮਾਤਮਾ ਅੱਗੇ ਗਿੜਗੜਾਉਨੇ ਆ ਸਾਰੇ ਅਰਦਾਸਾਂ ਕਰ ਰਹੇ ਨੇ ਸਾਰੇ ਪੰਜਾਬੀ ਅਰਦਾਸਾਂ ਕਰ ਰਹੇ ਨੇ ਅਸੀਂ ਵੀ ਅਰਦਾਸ ਕਰ ਰਹੇ ਆ ਕਿ ਪ੍ਰਮਾਤਮਾ ਉਸ ਭਰਾ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਉਸ ਭਰਾ ਦੇ ਉੱਪਰ ਨਦਰ ਰੱਖੇ ਉਸ ਭਰਾ ਦੇ ਜਿਹੜੀਆਂ ਸੱਟਾਂ ਵੱਜੀਆਂ ਨੇ ਉਹ ਕਿਤੇ ਨਾ ਕਿਤੇ रिकवर ਹੋਣ ਛੇਤੀ ਉਹ ਆਪਣੇ ਪਰਿਵਾਰ ਦੇ ਵਿੱਚ ਜਾਣ ਤਾਂ ਇਸ ਵੇਲੇ ਦੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਹੜੀ ਮੋਹਾਲੀ ਹਸਪੀਟਲ ਜਿਹੜਾ ਫੋਰਟਿਸ ਆ ਉਹਨਾਂ ਨੇ ਬੁਲੇਟਿਨ ਜਾਰੀ ਕੀਤਾ ਉਸ ਦੇ ਵਿੱਚ ਦੱਸਿਆ ਗਿਆ ਕਿ ਹਾਲਾਤ ਕ੍ਰਿਟੀਕਲ ਨੇ ਹਾਲੇ ਪਰ ਕੱਲ ਨਾਲੋਂ ਅੱਜ ਬਹੁਤ ਜ਼ਿਆਦਾ ਸੁਧਾਰ ਆ ਕਿਉਂਕਿ ਜਿੰਨੇ ਵੀ ਗਾਇਕ ਭਰਾਏ ਜਿੰਨੇ ਵੀ ਸਾਰੇ ਆਏ ਉਹ ਕਹਿੰਦੇ ਡਾਕਟਰ ਕਹਿੰਦੇ ਕੱਲ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਕੱਲ ਚਾਰ ਲਾਈਫ ਸਪੋਰਟਿੰਗਸ ਦੇ ਉੱਪਰ ਜਿਹੜੇ ਹੈ ਰਾਜਵੀਰ ਜਵੰਦਾ ਚੱਲ ਰਹੇ ਸੀ ਪਰ ਅੱਜ ਤਿੰਨ ਨਹੀਂ ਜਿਹੜੀਆਂ ਲਾਈਫ ਸਪੋਰਟਿੰਗਸ ਲਾ ਦਿੱਤੀਆਂ ਨੇ ਇੱਕ ਤੇ ਨੇ ਇਹਦਾ ਮਤਲਬ ਆ ਕਿ ਉਹਨਾਂ ਦਾ ਸਰੀਰ ਆ ਜਿਹੜਾ ਉਹ ਖੁਦ ਜਿਹੜਾ ਹੈ ਸੰਘਰਸ਼ ਕਰ ਰਿਹਾ ਖੁਦ ਲੜਾਈ ਲੜ ਰਿਹਾ ਤੇ ਅੱਗੇ ਨਾਲੋਂ ਉਹਨਾਂ ਦੇ ਸਰੀਰ ਦੇ ਵਿੱਚ ਸੁਧਾਰ ਆਇਆ ਜਿੱਥੇ ਦਵਾਈ ਕੰਮ ਨਹੀਂ ਕਰਦੀ ਉਥੇ ਦੁਆ ਕੰਮ ਕਰਦੀ ਆ ਸ਼ਾਇਦ ਕਿਤੇ ਨਾ ਕਿਤੇ ਪੰਜਾਬੀਆਂ ਨੇ ਦੁਆਵਾਂ ਕੀਤੀਆਂ ਲੋਕਾਂ ਨੇ ਦੁਆਵਾਂ ਕੀਤੀਆਂ ਅਰਦਾਸਾਂ ਕੀਤੀਆਂ ਇਹੋ ਜਿਹੜੀ ਸੇਤ ਰਾਜੀਵ ਜਵੰਦਾ ਦੀ ਕੱਲ ਬਹੁਤ ਜ਼ਿਆਦਾ ਖਰਾਬ ਦੱਸ ਰਹੇ ਸੀ ਡਾਕਟਰ ਪਰ ਅੱਜ ਸੀਐਮ ਮੰਨ ਨੇ ਜਦੋਂ ਡਾਕਟਰਾਂ ਨਾਲ ਗੱਲ ਕੀਤੀ ਸੀਐਮ ਮੰਨ ਮਿਲਣਾ ਹੈ 40 ਹਸਪਤਾਲ ਦੇ ਵਿੱਚ ਤਾਂ ਡਾਕਟਰਾਂ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਕਈ ਆਰਗਨਸ ਨੇ ਜਿਹੜੇ ਉਹ ਕੱਲ ਕੰਮ ਨਹੀਂ ਸੀ ਕਰ ਰਹੇ ਪਰ ਹੁਣ ਸਰੀਰ ਕਿਤੇ ਨਾ ਕਿਤੇ ਲੜ ਰਿਹਾ ਸਰੀਰ ਕਿਤੇ ਨਾ ਕਿਤੇ ਸੰਘਰਸ਼ ਕਰ ਰਿਹਾ ਤਾਂ ਤੁਹਾਡੀਆਂ ਦੁਆਵਾਂ ਦੀ ਹੁਣ ਵੀ ਲੋੜ ਆ ਅਸੀਂ ਇਹੋ ਕਵਾਂਗੇ ਜਿੱਥੇ ਵੀ ਤੁਸੀਂ ਇਹ ਖਬਰ ਦੇਖ ਰਹੇ ਹੋ ਜਿੱਥੇ ਵੀ ਤੁਸੀਂ ਬੈਠੇ ਹੋ ਉਸ ਭਰਾ ਦੇ ਲਈ ਜਿਹੜੇ ਭਰਾ ਨੇ ਸਾਫ ਸੁਥਰੀ ਗਾਇਕੀ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਆਪਣੀ ਧਾਂਕ ਜਮਾਈ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮਣਾ ਖੱਟਿਆ ਪੰਜਾਬ ਦਾ ਪੰਜਾਬ ਦੀ ਬੋਲੀ ਹੈ ਜਿਹੜੀ ਉਹ ਵਕ ਵਕ ਥਾਵਾਂ ਤੇ ਲੈ ਕੇ ਗਿਆ ਨਾਨ ਕੰਟਰੋਵਰਸ਼ੀਅਲ ਰਿਹਾ ਇਸ ਸਮੇਂ ਦੇ ਵਿੱਚ ਜਿਸ ਸਮੇਂ ਦੇ ਵਿੱਚ ਅਸੀਂ ਕਹਿੰਦੇ ਹਾਂ ਗੱਲ-ਗੱਲ ਤੇ ਵਾਦ-ਵਿਵਾਦ ਹੁੰਦੇ ਨੇ ਇਸ ਸਮੇਂ ਦੇ ਵਿੱਚ ਵੀ ਰਾਜਵੀਰ ਜਵੰਦਾ ਨੌਨ ਕੰਟਰੋਵਰਸ਼ੀਅਲ ਰੇਆ ਤੇ ਆਪਣੀ ਗਾਇਕੀ ਦੇ ਨਾਲ ਆਪਣੀ ਹਿੱਕ ਦੇ ਜੋਰ ਤੇ ਉਸ ਨੌਜਵਾਨ ਨੇ ਪੂਰੀ ਦੁਨੀਆ ਦੇ ਵਿੱਚ ਨਾਮਣਾ ਖੱਟਿਆ ਤਾਂ ਰਾਜਵੀਰ ਜਵੰਦਾ ਦਾ ਕੱਲ ਐਕਸੀਡੈਂਟ ਹੋਇਆ ਸੀ ਉਹਨਾਂ ਦੀ ਸਿਹਤ ਦੇ ਨਾਲ ਜੁੜੀ ਹੋਈ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇਸ ਵੇਲੇ ਉਹਨਾਂ ਦੀ ਸਿਹਤ ਕਿਵੇਂ ਆ ਤਾਂ ਹਸਪੀਟਲ ਵੱਲੋਂ ਬੁਲੇਟਿਨ ਜਾਰੀ ਕੀਤਾ ਗਿਆ ਹੈ ਜਿਸ ਦੇ ਵਿੱਚ ਦੱਸਿਆ ਗਿਆ ਕਿ ਰਾਜਵੀਰ ਜਵੰਦਾ ਦੀ ਸਿਹਤ ਹੈ ਜਿਹੜੀ ਜਿਹੜੀ ਹਾਲਤ ਹੈ ਉਹ ਕ੍ਰਿਟੀਕਲ ਬਣੀ ਹੋਈ ਆ ਪਰ ਉਹਨਾਂ ਦਾ ਇਲਾਜ ਲਗਾਤਾਰ ਚੱਲ ਰਿਹਾ ਹੈ ਮਾਹਿਰ ਡਾਕਟਰਾਂ ਦੀ ਨਿਗਰਾਨੀ ਹੇਠ ਚੱਲ ਰਿਹਾ ਹੈ ਜਿਹੜੇ ਉਹਨਾਂ ਨੂੰ ਮਿਲ ਕੇ ਆ ਰਹੇ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੀ ਗੱਲ ਕਰ ਲਈਏ ਜਾਂ ਪੰਜਾਬੀ 뮤직 ਇੰਡਸਟਰੀ ਦੇ ਵਿੱਚੋਂ ਜਿੰਨੇ ਵੀ ਭੈਣ ਭਰਾ ਉਹਨਾਂ ਨੂੰ ਮਿਲ ਕੇ ਆ ਰਹੇ ਨੇ ਉਹ ਕਹਿ ਰਹੇ ਨੇ ਕਿ ਉਹਨਾਂ ਦੀ ਸਿਹਤ ਦੇ ਵਿੱਚ ਕਿਤੇ ਨਾ ਕਿਤੇ ਸੁਧਾਰ ਆਇਆ ਉਹਨਾਂ ਦੀ ਸਿਹਤ ਦੇ ਵਿੱਚ ਕਿਤੇ ਨਾ ਕਿਤੇ ਬਦਲਾਅ ਦੇਖਣ ਨੂੰ ਮਿਲੇ ਆ ਸੀ ਐਮ ਮਾਨ ਵੀ ਅੱਜ ਆਏ ਸੀ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਕਿਹਾ ਗਿਆ ਕਿ ਡਾਕਟਰਾਂ ਨਾਲ ਉਹਨਾਂ ਨੇ ਜਦੋਂ ਗੱਲ ਕੀਤੀ ਤਾਂ ਡਾਕਟਰਾਂ ਨੇ ਕਿਹਾ ਕਿ ਉਹਨਾਂ ਦੇ ਜਿਹੜੇ ਕਈ ਆਰਗਨ ਸੀ ਕੱਲ ਨਹੀਂ ਸੀ ਕੰਮ ਕਰ ਰਹੇ ਕੱਲ 4 ਲਾਈਫ سپورਟਿੰਗ ਤੇ ਚੱਲ ਰਹੇ ਸੀ ਰਾਜੀਵ ਜਵੰਦਾ ਜਿਨ੍ਹਾਂ ਦੇ ਵਿੱਚੋਂ ਅੱਜ 3 ਹਟਾ ਦਿੱਤੀਆਂ ਗਈਆਂ ਨੇ ਹੁਣ ਸਿਰਫ ਇੱਕ ਲਾਈਫ سپورਟ ਤੇ ਚੱਲ ਰਹੇ ਨੇ ਇਹਦਾ ਮਤਲਬ ਹੈ ਕਿ ਰਾਜਵੀਰ ਜਵੰਦਾ ਦੀ ਸਿਹਤ ਹੈ ਜਿਹੜੀ ਉਹ ਕਿਤੇ ਨਾ ਕਿਤੇ ਸਹੀ ਹੋਈ ਹੈ ਕਿਤੇ ਨਾ ਕਿਤੇ ਸਹੀ ਹੋਣ ਵੱਲ ਜਾ ਰਹੀ ਹੈ ਇਹ ਪ੍ਰਮਾਤਮਾ ਦੀ ਨਦਰ ਕਹਿ ਲਈਏ ਤੁਹਾਡੀਆਂ ਅਰਦਾਸਾਂ ਜਿਹੜੀਆਂ ਕੀਤੀਆਂ ਸਾਰੇ ਲੋਕਾਂ ਨੇ ਕਿਤੇ ਨਾ ਕਿਤੇ ਉਹਦਾ ਅਸਰ ਕਹਿ ਲਈਏ ਡਾਕਟਰਾਂ ਦੀ ਟੀਮ ਹੈ ਜਿਹੜੀ ਉਹ ਮਿਹਨਤ ਕਰ ਰਹੀ ਹੈ ਉਹਨਾਂ ਦੇ ਇਲਾਜ ਦੇ ਉੱਪਰ ਉਹਨਾਂ ਤੇ ਨਿਗਰਾਨੀ ਕਰ ਰਹੀ ਹੈ ਉਹਦੇ ਅਸਰ ਕਹਿ ਲਈਏ ਸਾਰਿਆਂ ਦਾ ਨਚੋੜ ਹੈ ਜਿਹੜਾ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕਿਤੇ ਨਾ ਕਿਤੇ ਸੁਧਾਰ ਹੁੰਦਾ ਹੋਇਆ ਨਜ਼ਰ ਆ ਰਿਹਾ ਫਿਲਹਾਲ ਹਾਲੇ ਤੱਕ ਡਾਕਟਰਾਂ ਵੱਲੋਂ ਜਿਹੜਾ ਬੁਲਟਨ ਜਾਰੀ ਕੀਤਾ ਗਿਆ ਫੋਰਟਜ਼ ਹਸਪਤਾਲ ਵੱਲੋਂ ਉਹਨਾਂ ਨੇ ਕਿਹਾ ਹੈ ਕਿ ਹਾਲੇ ਤੱਕ ਉਹਨਾਂ ਦੀ ਹਾਲਤ ਹੈ ਜਿਹੜੀ ਕ੍ਰਿਟੀਕਲ ਬਣੀ ਹੋਈ ਆ ਪਰ ਉਹਨਾਂ ਦੀ ਹਾਲਤ ਦੇ ਵਿੱਚ ਸੁਧਾਰ ਆਇਆ ਹੋਇਆ ਬੀਪੀ ਜਿਹੜਾ ਰਾਜਵੀਰ ਜਵੰਦਾ ਦਾ ਸੀ ਕੱਲ ਬੀਪੀ ਕੰਟਰੋਲ ਦੇ ਵਿੱਚ ਨਹੀਂ ਸੀ ਪਰ ਅੱਜ ਬੀਪੀ ਹੈ ਜਿਹੜਾ ਉਹ ਕੰਟਰੋਲ ਦੇ ਵਿੱਚ ਐ ਨਬਜ਼ ਐ ਜਿਹੜੀ ਪਲਸ ਆ ਉਹਨਾਂ ਦੀ ਉਹ ਵੀ ਸਹੀ ਚੱਲ ਰਹੀ ਐ ਕਈ ਆਰਗਨਸ ਕੰਮ ਨਹੀਂ ਸੀ ਕਰ ਰਹੇ ਪਰ ਹੁਣ ਕਿਤੇ ਨਾ ਕਿਤੇ ਜਿਹੜੀਆਂ 4 ਲਾਈਫ ਸਪੋਰਟਿੰਗਸ ਲੱਗੀਆਂ ਹੋਈਆਂ ਸੀ ਉਹਨਾਂ ਦੇ ਵਿੱਚੋਂ ਤਿੰਨ ਤਾਂ ਹਟਾ ਦਿੱਤੀਆਂ ਗਈਆਂ ਨੇ ਡਾਕਟਰਾਂ ਵੱਲੋਂ ਸੀਐਮ ਭਗਵੰਤ ਸਿੰਘ ਮਾਨ ਹੋਣਾ ਨੇ ਇੱਥੇ ਆ ਕੇ ਜਦੋਂ ਡਾਕਟਰਾਂ ਨੂੰ ਮਿਲੇ ਉਹਨਾਂ ਨੇ ਇਹ ਗੱਲ ਕਹੀ ਸੀ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਦੀ ਜਿਹੜੀ ਸਿਹਤ ਆ ਉਹ ਕਿਤੇ ਨਾ ਕਿਤੇ ਸੁਧਰਨ ਦੇ ਵੱਲ ਜਾ ਰਹੀ ਆ ਜਾਂ ਇਹ ਕਹਿ ਲਈਏ ਕਿ સુધાર ਹੋ ਰਿਹਾ ਤੁਹਾਡੀਆਂ ਦੁਆਵਾਂ ਦਾ ਸਦਕਾ ਪ੍ਰਮਾਤਮਾ ਦੀ ਮਿਹਰ ਦਾ ਸਦਕਾ ਰਾਜਵੀਰ ਜਵੰਦਾ ਦੀ ਹਾਲਤ ਹੈ ਜਿਹੜੀ ਉਹ ਕਿਤੇ ਨਾ ਕਿਤੇ ਸੁਧਾਰ ਵੱਲ ਜਾ ਰਹੀ ਆ 40s ਹਸਪਤਾਲ ਦੇ ਵਿੱਚ ਅਸੀਂ ਖੜੇ ਆ ਇਥੋਂ ਤੁਹਾਨੂੰ ਮੌਕੇ ਦੀ ਜਿਹੜੀ ਖਬਰ ਆ ਰਾਜਵੀਰ ਜਵੰਦਾ ਦੀ ਸਿਹਤ ਦੇ ਨਾਲ ਜੁੜੀ ਹੋਈ ਉਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ساری ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਵੀ ਪੰਜਾਬੀ ਵਸਦੇ ਨੇ ਜਿੱਥੇ-ਜਿੱਥੇ ਵੀ ਲੋਕ ਵਸਦੇ ਨੇ ਪੰਜਾਬੀ ਕਿਉਂਕਿ ਰਾਜਵੀਰ ਜਵੰਦਾ ਦਾ ਸੁਭਾਈ ਕੁਝ ਇਹੋ ਜਿਹਾ ਸੀ ਨਾਨ ਕੰਟਰੋਵਰਸ਼ੀਅਲ ਸੀ ਕੋਈ ਕੰਟਰੋਵਰਸੀ ਦੇ ਵਿੱਚ ਨਹੀਂ ਸੀ ਆਉਂਦੇ ਕੋਈ ਕੰਟਰੋਵਰਸੀ ਵਾਲਾ ਗਾਣਾ ਨਹੀਂ ਉਹਨਾਂ ਨੇ ਅੱਜ ਤੱਕ ਕੀਤਾ ਆਪਣੀ ਹਿੱਕ ਦੇ ਜੋਰ ਤੇ ਗਾਉਂਦੇ ਸੀ ਆਪਣੀ ਗਾਇਕੀ ਦੇ ਨਾਲ ਉਹਨਾਂ ਨੇ ਨਾਮਣਾ ਖੱਟਿਆ ਇਸੇ ਕਰਕੇ ਸਾਰਾ ਪੰਜਾਬ ਅੱਜ ਰਾਜਵੀਰ ਜਵੰਦਾ ਦੇ ਲਈ ਸੁੱਖ ਸ਼ਾਂਤ ਮੰਗ ਰਿਹਾ ਪ੍ਰਮਾਤਮਾ ਦੇ ਅੱਗੇ ਅਰਦਾਸਾਂ ਕਰ ਰਿਹਾ ਭਾਵੇਂ ਪੂਰੀ ਦੁਨੀਆ ਦੇ ਵਿੱਚੋਂ ਇੱਥੇ ਵੀ ਅਸੀਂ ਗੱਲ ਕਰ ਲਈਏ ਤਾਂ 40s ਹਸਪਤਾਲ ਦੇ ਵਿੱਚ ਅਸੀਂ ਲਗਾਤਾਰ